ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਸੰਗਤ ਜੀਓ, ਇਹ ਹਰ ਬਾਣੀ 13 ਕੱਤਕ ਸ਼ਹਿਨਸ਼ਾਹੀ ਸੰਮਤ 6, ਹਰ ਭਗਤ ਦਵਾਰ ਜੇਠੂਵਾਲ, ਦੀਵਾਲੀ ਵਾਲੇ ਦਿਨ ਦੀ। ਹੁਣ ਸੱਚੇ ਪਾਤਸ਼ਾਹ ਜੀ ਨੇ ਦੀਵਾਲੀ ਦੇ ਦੀਵੇ ਸੰਸਾਰ ਬਾਹਰ ਬਾਲਦਾ ਤੇ ਮਹਾਰਾਜ ਨੇ ਸਾਨੂੰ ਅੰਦਰ ਦਾ ਦੀਵਾ ਬਾਲਣ ਵਾਸਤੇ ਕਿਹਾ। ਜਿਹੜਾ ਅੰਦਰ ਦਾ ਦੀਵਾ ਹੈ, ਉਹ ਕਦੇ ਵੀ ਬੁਝਣਾ ਨਹੀਂ ਹੈ, ਕਿਉਂਕਿ ਉਹ ਅਕਾਲ ਪੁਰਖ ਦੀ ਜੋਤ ਦੇ ਨਾਲ ਜਗਦਾ। ਔਰ ਆਓ, ਸੱਚੇ ਪਾਤਸ਼ਾਹ ਜੀ ਨੇ ਜੋ ਹਰ ਬਾਣੀ ਵਿੱਚ ਲਿਖਾਇਆ ਹੈ, ਉਹ ਆਪਾਂ ਪੜ੍ਹੀਏ ਤੇ ਬੜੇ ਪਿਆਰ ਨਾਲ ਸਰਵਣ ਕਰਨਾ। ਦੀਵਾਲੀ ਕਹੇ ਮੇਰਾ ਸੱਚ ਪ੍ਰਕਾਸ਼, ਪ੍ਰਭ ਜੋਤ ਨਾਲ ਵਡਿਆਈਆ। ਜੁਗ ਜੁਗ ਭਗਤਾਂ ਅੰਦਰ ਮੇਰਾ ਖੇਲ ਤਮਾਸ਼, ਨਿਤ ਨਿਵਿਤ ਸਾਚੀ ਸੇਵ ਕਮਾਈਆ। ਹੁਕਮ ਮੰਨ ਸਾਹਿਬ ਗੁਣ ਤਾਸ, ਸੱਚ ਸੁਆਮੀ ਸੀਸ ਨਿਵਾਈਆ। ਜਿਨ੍ਹਾਂ ਦੇ ਅੰਦਰੋਂ ਅੰਧ ਅੰਧੇਰ ਜਾਏ ਵਿਨਾਸ਼, ਅਬਿਨਾਸ਼ੀ ਕਰਤਾ ਕਰੇ ਰੁਸ਼ਨਾਈਆ। ਤਿਸ ਮੰਡਲ ਹੋਵੇ ਮੇਰੀ ਰਹਿਰਾਸ, ਸੱਚ ਸਮਗਰੀ ਇੱਕ ਪ੍ਰਗਟਾਈ। ਸੱਚ ਦੁਆਰੇ ਕਰਕੇ ਵਾਸ, ਆਪਣਾ ਨੂਰ ਦਿਆਂ ਚਮਕਾਈਆ। ਅਵਤਾਰ ਪੈਗੰਬਰ ਗੁਰੂ ਜਿਸ ਦੇ ਦਾਸ, ਤਿਸ ਦਾ ਰੂਪ ਅਨੂਪ ਪ੍ਰਗਟਾਈਆ। ਖੇਲ ਤੱਕ ਪ੍ਰਿਥਮੀ ਆਕਾਸ਼, ਗਗਨ ਗਗਨੰਤਰ ਪੰਧ ਮੁਕਾਈਆ। ਲੱਖ 84 ਅੰਦਰ ਕਰਕੇ ਵਾਸ, ਸ੍ਰਿਸ਼ਟੀ ਦ੍ਰਿਸ਼ਟੀ ਅੰਦਰ ਫੋਲ ਫੁਲਾਈਆ।
ਕਵਣ ਵਸਿਆ ਪ੍ਰਭ ਦੇ ਪਾਸ, ਭਗਤ ਸੁਹੇਲਾ ਕਵਣ ਅਖਵਾਈਆ, ਜਿਸ ਦਾ ਸਾਹਿਬ ਉੱਤੇ ਵਿਸ਼ਵਾਸ, ਵਿਸ਼ਿਆਂ ਤੋਂ ਬਾਹਰ ਰਾਹ ਤਕਾਈਆ। ਉਸ ਦੀ ਪੂਰੀ ਹੋਵੇ ਆਸ, ਸਿੱਧਾ ਰਸਤਾ ਦੇਵੇ ਧੁਰ ਦਰਗਾਹੀਆ। ਦੀਵਾਲੀ ਕਹੇ ਮੈਂ ਭਗਤਾਂ ਦੇਵਾਂ ਸ਼ਾਬਾਸ਼, ਗੁਰਮੁਖਾਂ ਨਾਲ ਵਡਿਆਈਆ, ਜਿਨ੍ਹਾਂ ਦਾ ਲੇਖਾ ਹੋਵੇ ਖਲਾਸ, 84 ਵਿੱਚ ਨਾ ਕੋਈ ਵਾਈਆ। ਤਨ ਵਜੂਦ ਪਹਿਨਣਾ ਪਏ ਨਾ ਕੋਈ ਲਿਬਾਸ, ਉੱਡਣ ਤਨ ਨਾ ਕੋਈ ਹੰਢਾਈਆ, ਪਵਨ ਸਵਾਸੀ ਰਹੇ ਨਾ ਕੋਈ ਸਵਾਸ, ਰਜੋ ਤਮੋ ਸਤੋ ਨਾ ਕੋਈ ਰੰਗ ਰੰਗਾਈਆ। ਸ਼ੰਕਰ ਤੱਕਣਾ ਪਏ ਨਾ ਉੱਤੇ ਕੈਲਾਸ਼, ਬ੍ਰਹਮਾ ਬ੍ਰਹਮ ਨਾ ਧਿਆਨ ਲਗਾਈਆ, ਜਿਨ੍ਹਾਂ ਨਿਰੰਤਰ ਪ੍ਰਭ ਮੇਰਾ ਕੀਤਾ ਪ੍ਰਕਾਸ਼, ਦੀਪਕ ਦੀਆ ਆਤਮ ਪਰਮਾਤਮ ਦਿਆਂ ਜਗਾਈਆ। ਆਹ ਦੀਪਕ ਆ ਪਰਮਾਤਮਾ ਦਾ ਜਿਹੜਾ ਕਿਹੜਾ? ਆਤਮ ਤੇ ਪਰਮਾਤਮ ਦਾ। ਪਰਮਾਤਮਾ ਨੇ ਸਾਡੀ ਆਤਮਾ ਤੇ ਦੀਪਕ ਜਗਾਉਣਾ, ਜਿਹੜਾ ਸਦਾ ਹੀ ਜਗਦਾ ਹੀ ਰਹਿਣਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਕਰੇ ਖੇਲ ਸਾਚਾ ਹਰ ਸੱਚ ਦਾ ਭੇਵ ਆਪ ਖੁਲਾਈਆ। ਦੀਵਾਲੀ ਕਹੇ ਮੈਂ ਕੋਈ ਧਾਰ ਨਹੀਂ ਅੱਗ ਦੀ, ਦੀਵਾ ਬੱਤੀ ਨਾ ਕੋਈ ਵਡਿਆਈਆ। ਮੈਂ ਧਾਰ ਸੂਰੇ ਸਰਬੱਗ ਦੀ, ਜੁਗ ਚੌਂਕੜੀ ਵੇਸ ਵਟਾਈਆ। ਪ੍ਰਕਾਸ਼ ਵਿੱਚੋਂ ਪ੍ਰਕਾਸ਼ ਹੋ ਕੇ ਜਗਦੀ, ਜਾਗਰਤ ਜੋਤ ਕਰ ਰੁਸ਼ਨਾਈਆ। ਮੇਰੀ ਖੇਲ ਉੱਪਰ ਸਾਹ ਰਗ ਦੀ, ਨੌ ਦੁਆਰੇ ਡੇਰਾ ਢਾਈਆ। ਕਿਉਂਕਿ ਜਿਹੜਾ ਆਤਮਿਕ ਦੀਵਾ ਹੋਏਗਾ, ਉਹ ਆ ਦਸਮ ਦੁਆਰੀ ਦੇ ਉੱਤੇ ਹੋਏਗਾ। ਮੇਰੀ ਖੇਲ ਉੱਪਰ ਸਾਹ ਰਗ ਦੀ, ਨੌ ਦੁਆਰੇ ਡੇਰਾ ਢਾਈਆ। ਮੈਂ ਸਾਥਣ ਨਹੀਂ ਜੀਵ ਅਲਪੱਗ ਦੀ, ਕੂੜ ਕਿਰਿਆ ਨਾ ਕੋਈ ਵਡਿਆਈਆ। ਮੇਰੀ ਆਸ਼ਾ ਭਗਤਾਂ ਪ੍ਰੇਮ ਵਿੱਚ ਸੱਦਦੀ, ਸੱਦਾ ਦੇਵੇ ਥਾਉ ਥਾਈਆਂ। ਉਹਨਾਂ ਘੜੀ ਸੁਲੱਖਣੀ ਹੋਵੇ ਅੱਜ ਦੀ, ਜਿਨ੍ਹਾਂ ਮਿਲਿਆ ਧੁਰ ਦਰਗਾਹੀਆ। ਜੋ ਸ੍ਰਿਸ਼ਟੀ ਜਗਤ ਮਾਇਆ ਪਿਆਰ ਵਿੱਚ ਬਲਦੀ, ਮਮਤਾ ਮੋਹ ਵਿੱਚ ਹਲਕਾਈਆ, ਸਾਹਿਬ ਸਤਿਗੁਰ ਦਾ ਸਾਥ ਛੱਡਦੀ, ਨਾਤਾ ਕੂੜ ਨਾਲ ਬੰਧਾਈਆ।
ਕੂੜੀ ਆਸਾ ਹੋਵੇ ਕੱਗ ਦੀ, ਤ੍ਰਿਸ਼ਨਾ ਤ੍ਰਿਪਤ ਨਾ ਕੋਇ ਰਖਾਈਆ। ਦੀਵਾਲੀ ਕਹੇ, ਮੈਂ ਪ੍ਰਕਾਸ਼ ਹੋ ਕੇ ਪ੍ਰਕਾਸ਼ ਧੁਰ ਦਾ ਲੱਭਦੀ, ਭਗਤ ਸੁਹੇਲੇ ਵੇਖ ਵਿਖਾਈਆ। ਮੇਰੀ ਆਸ਼ਾ ਨਹੀਂ ਕੋਈ ਮੱਧ ਦੀ, ਤ੍ਰਿਸ਼ਨਾ ਤ੍ਰਿਖਾ ਨਾ ਕੋਈ ਵਧਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਸੱਚ ਦਾ ਹੁਕਮ ਇੱਕ ਵਰਤਾਈਆ। ਦੀਵਾਲੀ ਕਹੇ, ਮੈਨੂੰ ਬ੍ਰਹਮਾ ਕੀਤਾ ਪਿਆਰ, ਦੀਪਕ ਦਿਆਂ ਅਗੰਮ ਜਲਾਈਆ। ਵਿਸ਼ਨੂੰ ਮੇਰੀ ਬੱਧੀ ਧਾਰ, ਜੋਤੀ ਜੋਤ ਨਾਲ ਰੁਸ਼ਨਾਈਆ। ਸ਼ੰਕਰ ਮੇਰੀ ਕੀਤੀ ਵਿਚਾਰ, ਕੈਲਾਸ਼ ਉੱਪਰ ਕਰ ਰੁਸ਼ਨਾਈਆ। ਇੰਦਰ ਕੀਤਾ ਮੇਰਾ ਦੀਦਾਰ, ਜੋਤ ਵੇਖ ਅਗੰਮ ਅਥਾਈਆ। ਪਰਦਾ ਚੁੱਕਦੇ ਰਹੇ ਪੈਗੰਬਰ ਗੁਰ ਅਵਤਾਰ, ਅੰਧ ਅੰਧੇਰਾ ਦੂਰ ਕਰਾਈਆ। ਮੇਰੀ ਜਗਮਗ ਜੋਤ ਅਪਾਰ, ਅੰਬਰ ਪਰ ਸੁਆਮੀ ਦਿਆਂ ਪ੍ਰਗਟਾਈਆ। ਅਸ਼ਟਭੁਜ ਮੈਨੂੰ ਲਿਆਂਦਾ ਵਿੱਚ ਸੰਸਾਰ, ਦੀਪਕ ਨੌ ਨੌ ਜਗਾਈਆ। ਫੇਰ ਜਗੀ ਬਲ ਦੁਆਰ, 52 ਰੰਗ ਵੇਖਿਆ ਚਾਈਂ ਚਾਈਆਂ। ਰਾਮ ਦਿੱਤਾ ਆਧਾਰ, ਮਿਲੀ ਮਾਣ ਵਡਿਆਈਆ। ਕ੍ਰਿਸ਼ਨ ਨੇ ਅਰਜਨ ਨੂੰ ਦਿੱਤਾ ਵਿਖਾਲ, ਪ੍ਰਭ ਜੋਤੀ ਜੋਤ ਰੁਸ਼ਨਾਈਆ। ਮੈਂ ਜੁਗ ਜੁਗ ਬਲ ਚਲਦੀ ਰਹੀ ਸਾਲ ਬਿਸਾਲ, ਸੰਮਤ ਸੰਮਤੀ ਪੰਧ ਮੁਕਾਈਆ। ਦੀਨ ਦੁਨੀ ਦਾ ਵੇਖਦੀ ਰਹੀ ਹਾਲ, ਜੁਗ ਚੌਂਕੜੀ ਧਿਆਨ ਲਗਾਈਆ। ਬਿਨਾ ਭਗਤਾਂ ਘਰ ਦੀਪਕ ਸਕਿਆ ਨਾ ਕੋਈ ਬਾਲ, ਅੰਧ ਅੰਧੇਰ ਨਾ ਕੋਈ ਮਿਟਾਈਆ। ਕਿਉਂਕਿ ਭਗਤਾਂ ਦੇ ਅੰਦਰ ਦੀਪਕ ਕੌਣ? ਪਰਮਾਤਮਾ ਹੀ ਬਾਲ ਸਕਦਾ। ਔਰ ਇਹ ਦੀਪਕ ਉਹਦੇ ਹੀ ਹੱਥ ਆ। ਬਿਨਾ ਭਗਤਾਂ ਘਰ ਦੀਪਕ ਸਕਿਆ ਨਾ ਕੋਈ ਬਾਲ, ਅੰਧ ਅੰਧੇਰ ਨਾ ਕੋਈ ਮਿਟਾਈਆ। ਜਗਤ ਦੀਵਾਲੀ ਸਭ ਨੂੰ ਕੀਤਾ ਕੰਗਾਲ, ਜਗਤ ਵਾਸ਼ਨਾ ਵਿੱਚ ਸ੍ਰਿਸ਼ਟ ਹਲਕਾਈਆ। ਜਗਤ ਦੀਵਾਲੀ ਸਭ ਨੂੰ ਕੀਤਾ ਕੰਗਾਲ, ਜਗਤ ਵਾਸ਼ਨਾ ਵਿੱਚ ਸ੍ਰਿਸ਼ਟ ਹਲਕਾਈਆ। ਮੈਂ ਸਦਾ ਜਗਦੀ ਰਹੀ ਸੱਚ ਸੱਚੀ ਧਰਮਸ਼ਾਲ। ਕਾਇਆ ਮੰਦਰ ਅੰਦਰ ਆਪਣੀ ਆਪ ਕਰ ਰੁਸ਼ਨਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਜਿਸ ਅੰਦਰ ਆਪਣਾ ਦੀਪਕ ਦੇਵੇ ਬਾਲ, ਦੀਵਾਲੀ ਕਹੇ ਮੈਂ ਸਦਾ ਉਸ ਦੇ ਨਾਲ, ਜਗਤ ਰੰਗ ਦਾ ਪੰਧ ਮੁਕਾਈਆ। ਇਹ ਹਰ ਬਾਣੀ ਸੱਚੇ ਪਾਤਸ਼ਾਹ ਨੇ ਇੱਥੇ ਹੀ ਸਮਾਪਤ ਹੋ ਗਈ ਆ, ਜਿਸ ਦੇ ਵਿੱਚ ਜਗਤ ਦੀਵਾਲੀ ਨਾਲੋਂ ਪਰਮਾਤਮਾ ਨੇ ਕੀ ਸਾਨੂੰ ਦੱਸਿਆ ਕਿ ਜਿਸ ਦੇ ਅੰਦਰ ਦੀਪਕ ਦੇਵੇ ਬਾਲ, ਅੰਦਰਲਾ ਦੀਪਕ ਜਿਹੜਾ ਵਾ ਉਹ ਜੋਤਦਾ ਹੈ ਔਰ ਉਹ ਆਤਮਾ ਦੇ ਜਗਦਾ। ਜਦੋਂ ਉਹ ਜਗ ਜਾਂਦਾ ਤੇ ਫਿਰ ਸਾਡੀ ਆਤਮਾ ਪਰਮਾਤਮਾ ਦਾ ਮੇਲ ਹੋ ਜਾਂਦਾ। ਸੋ ਹਰ ਸੰਗਤ ਜੀਓ, ਹਰ ਬਾਣੀ ਪੜ੍ਹਦਿਆਂ ਹੋਇਆਂ ਕੋਈ ਅੱਖਰ ਵੱਧ ਘੱਟ ਪੜ੍ਹਿਆ ਗਿਆ ਹੋਵੇ ਤਾਂ ਮੈਂ ਸੱਚੇ ਪਾਤਸ਼ਾਹੀ ਪਾਸੋਂ, ਹਰ ਸੰਗਤ ਪਾਸੋਂ ਖਿਮਾ ਮੰਗਦਾ ਹਾਂ। ਆਓ ਪੰਜ ਜੈਕਾਰਿਆਂ ਦਾ ਸਾਥ ਦਿਓ।
ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।